ਸਤਿ ਸ਼੍ਰੀ ਅਕਾਲ ਸਾਥੀਓ, ਤੁਸੀਂ ਦੇਖ ਰਹੇ ਹੋ Samajik Mudde Channel ਤੇ ਮੈਂ ਤੁਹਾਡਾ ਆਪਣਾ ਸਾਥੀ ਮਨਪ੍ਰੀਤ ਸਿੰਘ। ਸੋ ਸਾਥੀਓ, ਅੱਜ ਘੱਲ ਕਲਾਂ ਮੋਗਾ ਵਿਖੇ ਪਹੁੰਚੇ ਹਾਂ, ਜ਼ਿਲ੍ਹਾ ਮੋਗਾ। ਸੋ ਸਾਡੇ ਅ, ਗਰੀਬ ਪਰਿਵਾਰ ਦੇ ਵਿੱਚੋਂ ਬਹੁਤ ਹੀ ਗਰੀਬ ਪਰਿਵਾਰ ਆ ਔਰ ਨਾਲ ਦੀ ਨਾਲ ਇਹ ਬਹੁਤ ਹੀ ਜ਼ਿਆਦਾ ਮਤਲਬ ਸਰੀਰਕ ਪੱਖੋਂ ਜਿਹੜੇ ਅਪਾਹਿਜ ਨੇ। ਇਹਨਾਂ ਨਾਲ ਕੋਈ ਘਟਨਾ ਹੋ ਗਈ ਸੀ, ਉਹ ਇੱਕ ਅਲੱਗ ਵਿਸ਼ਾ, ਉਸ ਤੇ ਫਿਰ ਕਿਤੇ ਵੀਡੀਓ ਬਣਾਵਾਂਗੇ ਅਸੀਂ, ਇੱਕ ਸ਼ਾਰਟ ਲਾ ਦਾਂਗੇ ਵਿੱਚ ਜਿਹੜੀ ਇਹਨਾਂ ਨੂੰ ਪ੍ਰੋਬਲਮ ਆ, ਹਨਾ, ਜੋ ਇਹਨਾਂ ਨਾਲ ਹੋਇਆ ਸੀਗਾ, ਉਹ ਇੱਕ ਚਲੋ ਅਲੱਗ ਵਿਸ਼ਾ। ਸੋ ਅੱਜ ਜਿਹੜਾ ਇਹਨਾਂ ਨੇ ਸਾਨੂੰ ਇੱਥੇ ਬੁਲਾਇਆ, ਇਹਨਾਂ ਨਾਲ ਇੱਕ ਬਹੁਤ ਵੱਡੀ ਠੱਗੀ ਹੋ ਗਈ। ਇੱਕ ਤਾਂ ਗਰੀਬ ਪਰਿਵਾਰ ਸੀ, ਇੱਕ ਇਹਨਾਂ ਨਾਲ ਲੱਖਾਂ ਰੁਪਏ ਦੀ ਠੱਗੀ ਹੋ ਗਈ। ਹੁਣ ਤੁਸੀਂ ਕਹੋਗੇ ਵੀ ਜੇ ਗਰੀਬ ਪਰਿਵਾਰ ਦਾ ਲੱਖਾਂ ਰੁਪਈਆ ਕਿੱਥੋਂ ਆਇਆ? ਉਹ ਸਾਰੀ ਗੱਲਬਾਤ ਅਸੀਂ ਅ, ਤੁਹਾਡੇ ਨਾਲ ਇਹਨਾਂ ਦੀ ਸਾਂਝੀ ਕਰਵਾਵਾਂਗੇ। ਅ, ਭੈਣ ਜੀ, ਪਹਿਲਾਂ ਤਾਂ ਅਸੀਂ ਤੁਹਾਡਾ ਸਵਾਗਤ ਕਰਦੇ ਸਾਡੇ ਚੈਨਲ ਤੇ। ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਭੈਣ ਜੀ, ਅ, ਕਿਵੇਂ ਤੁਹਾਡੇ ਨਾਲ ਇੰਨੀ ਵੱਡੀ ਠੱਗੀ ਹੋ ਗਈ ਜਿਹੜਾ ਤੁਸੀਂ ਅੱਜ ਸਾਨੂੰ ਬੁਲਾਇਆ, ਅਸੀਂ ਤੁਹਾਡੇ ਕੋਲੇ ਚੱਲ ਕੇ ਆਏ ਹਾਂ। ਸਾਨੂੰ ਇਹ ਵੀ ਪਤਾ ਲੱਗਿਆ ਕਿ ਤੁਸੀਂ ਬਹੁਤ ਸਾਰੇ ਪੱਤਰਕਾਰਾਂ ਨਾਲ ਕੋਸ਼ਿਸ਼ ਕੀਤੀ ਪਰ ਤੁਹਾਡੀ ਕਿਸੇ ਨੇ ਗੱਲ ਨਹੀਂ ਸੁਣੀ, ਹੈ ਨਾ? ਮਸਲਾ ਦੱਸੋ ਪਹਿਲਾਂ ਕੀ ਹੈ ਤੁਹਾਡਾ?
ਮਸਲਾ ਜੀ, ਮੈਂ ਥਾਂ ਵੇਚਿਆ ਸੀਗਾ।
ਠੀਕ ਹੈ।
ਥਾਂ ਵੇਚ ਕੇ ਤੇ ਮੈਂ ਚੱਲ ਵੀ ਮੇਰੀ ਰੋਜੀ ਰੋਟੀ ਬਣ ਜਾਊ, ਪੈਰਾਂ ਤੋਂ ਪੈ ਜਾਂ, ਨਹੀਂ ਤੁਰਿਆ ਚਲਿਆ ਜਾਂਦਾ। ਗੱਡੀ ਲੈ ਲਈ ਮੈਂ ਕਿਸ਼ਤਾਂ ਤੇ।
ਕਿਹੜੀ ਗੱਡੀ ਲੈ ਲਈ ਤੁਸੀਂ?
ਘੋੜਾ ਲਿਆ ਜੀ ਅਠਾਰਾਂ ਚੱਕਾ, ਚੱਕ ਚਕਾ ਕੇ ਦਵਾਤਾ ਮੈਨੂੰ, ਚੱਲ ਰੋਜੀ ਰੋਟੀ ਬਣ ਜੂ, ਲੈ ਲਿਆ। ਉਦੋਂ ਬਾਅਦ ਦੇ ਵਿੱਚ ਮੇਰੇ ਨਾਲ ਸਿਆਸਤਾਂ ਖੇਡਣ ਲੱਗ ਗਏ ਜਿਨ੍ਹਾਂ ਨੇ ਦਵਾਇਆ ਮੈਨੂੰ, ਤੇ ਫਿਰ ਮੈਨੂੰ ਡਰਾਈਵਰ ਰਖਵਾਤਾ ਉਹਨਾਂ ਨੇ। ਜਿਹੜਾ ਮੇਰਾ ਪਹਿਲੋਂ ਡਰਾਈਵਰ ਸੀ ਬਿਮਾਰ ਹੋ ਗਿਆ ਉਹ, ਤੇ ਬਾਅਦ ਦੇ ਵਿੱਚ ਮੈਨੂੰ ਆਪਦੀ ਜ਼ਿੰਮੇਵਾਰੀ ਤੇ ਡਰਾਈਵਰ ਰਖਾਤਾ। ਡਰਾਈਵਰ ਰਖਾ ਕੇ ਤੇ ਪਹਿਲੇ ਗੇੜੇ ਹੀ ਉਹਨੇ ਸਿਆਸਤ ਨਾਲ ਮਾਲ ਭਿਉਂਤਾ। ਮਾਲ ਭਿਉਂ ਕੇ ਤੇ ਮੁੜ ਕੇ ਜਦੋਂ ਉੱਥੇ ਜੇਪੀ ਸੈਲਰ ਦੇ ਵਿੱਚ ਮਾਲ ਲਾਇਆ, ਉਸ ਤੋਂ ਬਾਅਦ ਛੇ ਸੱਤ ਦਿਨ ਜੇਪੀ ਸੈਲਰ ਵਾਲਿਆਂ ਨੇ ਗੱਡੀ ਨਹੀਂ ਛੱਡੀ। ਪੈਸੇ ਭਾਲਦੇ ਸੀ ਮੇਰੇ ਕੋਲ, ਮੇਰੇ ਕੋਲ ਨਹੀਂ ਦਿੱਤੇ ਜਾਵੇਂ, ਬੰਦੇ ਬੁੰਦੇ ਸੱਟ ਕੇ ਮਿੰਨਤਾਂ ਮੁੰਨਤਾਂ ਕਰਕੇ।
ਜਿਹੜੀ ਤੁਸੀਂ ਗੱਡੀ ਲਈ ਸੀ, ਅਠਾਰਾਂ ਟਾਇਰਾਂ ਜਿਹੜਾ ਟਰਾਲਾ ਹੁੰਦਾ ਨਾ, ਟੋ- ਘੋੜਾ ਟਰਾਲਾ ਕਹਿ ਦਿੰਦੇ ਆ, ਟਰੱਕ ਆਪਾਂ ਵੱਡਾ, ਉਹ ਲਿਆਈ ਤੁਸੀਂ, ਤੁਹਾਨੂੰ ਕਿਸੇ ਨੇ ਚੱਕ ਚਾ ਕੇ ਦਵਾਤਾ ਵੀ ਤੁਸੀਂ ਆਹ ਕੰਮ ਚਲਾ ਲਓ ਵੀ ਤੁਹਾਨੂੰ ਪੈਸੇ ਬਣਨਗੇ ਜ਼ਿਆਦਾ, ਤੁਹਾਡਾ ਕਾਰੋਬਾਰ ਕਾਰੋਬਾਰ ਵਧੀਆ ਚੱਲੂਗਾ।
ਹਾਂਜੀ, ਉਹਨਾਂ ਕਾਰੋਬਾਰ ਵਧੀਆ ਚੱਲੂਗਾ, ਹਾਂਜੀ।
ਤੇ ਜਿੰਨਾ ਬੰਦੇ ਨੇ ਦਵਾਇਆ ਸੀ ਉਹਨਾਂ ਨੇ ਤੁਹਾਨੂੰ ਡਰਾਈਵਰ ਭਾਲਤਾ?
ਉਹਨਾਂ ਨੇ ਡਰਾਈਵਰ ਭਾਲਤਾ ਜੀ, ਰਵੀ ਸਿੰਘ ਆ, ਬਾਘੇ ਪੁਰਾਣੇ ਤੋਂ, ਉਹਨੇ ਡਰਾਈਵਰ ਭਾਲਤਾ, ਕਹਿੰਦਾ ਮੇਰੇ
ਡਰਾਈਵਰ ਭਾਲਤਾ। ਉਸ ਤੋਂ ਬਾਅਦ ਤੁਸੀਂ ਆਪਣੀ ਗੱਡੀ ਦੇ ਵਿੱਚ ਸਮਾਨ ਲੋਡ ਕੀਤਾ, ਜਿਵੇਂ ਆਪਾਂ ਕਰਦੇ ਆ ਨਾ ਆਪਦੀ ਗੱਡੀ ਦੇ ਵਿੱਚ ਗੇੜਾ।
ਚੌਲ ਲੋਡ ਕੀਤੇ ਸੀ।
ਹਾਂ, ਜਿਹੜਾ ਉਹ ਡਰਾਈਵਰ ਸੀ ਉਹਨੇ ਅਣਗਹਿਲੀ ਕੀਤੀ ਤੇ ਤੁਹਾਡਾ ਜਿਹੜੇ ਜਿਹੜਾ ਵਿੱਚ ਮਾਲ ਸੀ, ਚੌਲ ਸੀ, ਉਹ ਭਿਉਂ ਤੇ ਗਿੱਲੇ ਕਰਤੇ।
ਚੌਲ ਲੋਡ ਕੀਤੇ ਸੀ। ਹਾਂਜੀ, ਚੌਲ ਸੀਗੇ ਜੀ। ਉਹਨੇ ਦਾ ਜਾ ਕੇ ਉੱਥੇ ਜੇ ਸਿੰਪਲ ਹੁੰਦਾ ਤਰਪਾਲਾਂ ਹੀ ਨਹੀਂ ਪਾਈਆਂ ਉਹਨੇ।
ਠੀਕ ਹੈ।
ਦਾਰੂ ਪੀ ਕੇ ਵਿੱਚ ਸੌਂ ਗਿਆ।
ਠੀਕ ਹੈ ਜੀ।
ਤੇ ਬਜ਼ੁਰਗ ਜਿਹੜਾ ਨਾਲ ਗਿਆ ਸੀਗਾ ਤਾਂ ਉਹਨੇ ਠਾਇਆ ਠੋਇਆ, ਉੱਠਿਆ ਹੀ ਨਹੀਂ ਗਿਆ, ਦਾਰੂ ਪੀ ਕੇ ਸੁੱਤਾ ਰਿਹਾ।
ਜਾਣ ਬੁੱਝ।
ਹਾਂਜੀ, ਜਾਣ ਬੁੱਝ ਕੇ।
ਠੀਕ ਹੈ।
ਚੌਲ ਭਿੱਜ ਗਏ, ਚੌਲ ਉਹਨਾਂ ਨੇ ਬ- ਬਾਲਗੜ੍ਹ ਲੈ ਬ- ਬਰੋਟੇ ਲੈ ਕੇ ਗਿਆ ਸੀ, ਉਹ ਭਿੱਜ ਗਏ ਉਹ।
ਠੀਕ ਹੈ ਭੈਣ।
ਮੋ ਲੈ ਕੇ ਮੁੜ ਕੇ ਜੇਪੀ ਸੈੱਲ ਚ ਮੁੜ ਕੇ ਆ ਗਏ ਇੱਥੇ ਫਿਰੋਜ਼ਪੁਰੀ।
ਠੀਕ ਹੈ ਜੀ।
ਇਹਨਾਂ ਨੇ ਮੁੜ ਕੇ ਮ- ਗੱਡੀ ਛੇ ਸੱਤ ਦਿਨ ਵਲੀ ਰੱਖੀ, ਉਦੋਂ ਟੁੱਟ ਗਈ ਮੈਂ, ਭਾੜਾ ਵੀ ਮਰ ਗਿਆ ਛਿਆਹਠ ਹਜ਼ਾਰ ਰੁਪਈਆ।
ਹੂੰ, ਹੂੰ,
ਤੇ ਮੁੜ ਕੇ ਉਲਟਾ ਦੂਜਾ ਕੀ ਇਹਨਾਂ ਦੇ ਗੱਡੀ ਨਾ ਛੱਡਣ ਉਹ, ਮਿੰਨਤਾਂ ਮੁੰਨਤਾਂ ਕਰਕੇ ਵਿੱਚ ਟਰਾਂਸਪੋਰਟ ਨੂੰ ਕਹਿ ਕੂ ਕੇ ਗੱਡੀ ਕਢਵਾ ਲਈ। ਰਾਹ 'ਚੋਂ ਆਉਂਦੇ ਨੇ ਜੀ ਛੇ ਸੱਤ ਘੰਟੇ ਮੇਰਾ ਫੋਨ ਹੀ ਨਹੀਂ ਚੱਕਿਆ ਗਾ।
ਤੇ ਸੱਠ ਲੀਟਰ ਤੇਲ ਸੀਗਾ, ਨਾਲੇ ਤਾਂ ਰਾਹ ਦੇ ਵਿੱਚ ਉਹਨੇ ਸੱਠ ਲੀਟਰ ਤੇਲ ਵੇਚਤਾ ਤੇ ਨਾਲ ਹੀ ਮੇਰਾ ਟਾਇਰ ਵੇਚ ਤੇ ਦੋ, ਤੇ ਥੱਲਿਓਂ ਪੰਦਰਾਂ ਲੀਟਰ ਮੁਗਲੈਲ ਸੀ, ਉਹ ਵੀ ਕੱਢ ਕੇ ਵੇਚਤਾ, ਥੋੜ੍ਹੇ ਦਿਨ ਹੀ ਹੋਏ ਸੀ ਪਵਾਏ ਨੂੰ।
ਹੂੰ। ਅੱਛਾ। ਠੀਕ ਹੈ ਜੀ।
ਬਸ ਇੰਨਾ ਧੱਕਾ ਮੇਰੇ ਨਾਲ ਹੋ ਗਿਆ, ਬਸ ਮੈਂ ਬਹੁਤ।
ਭੈਣ ਜੀ, ਜਿਹੜੇ ਤੁਸੀਂ ਤੁਹਾਡੇ ਕੋਲੇ ਪੈਸੇ ਆਏ ਸੀ ਗੱਡੀ ਲੈਣ ਨੂੰ, ਤੁਸੀਂ ਡਾਊਨ ਪੇਮੈਂਟ ਭਰੀ ਹੈ ਨਾ, ਚਲੋ ਬਾਕੀ ਕਿਸ਼ਤਾਂ ਕੁਸ਼ਤਾਂ ਹੋ ਜਾਂਦੀਆਂ, ਉਹ ਪੈਸੇ ਤੁਹਾਡੇ ਕੋਲੇ ਕਿੱਥੋਂ ਆਏ?
ਹਾਂਜੀ।
ਜਿਵੇਂ ਤੁਸੀਂ ਕਿਹਾ ਵੀ ਜਗ੍ਹਾ ਵੇਚ ਕੇ ਨਾ, ਉਹ ਜਗ੍ਹਾ ਕਿਹੜੀ ਤੁਹਾਡੀ ਜੱਦੀ ਜਗ੍ਹਾ ਸੀਗੀ ਤੁਹਾਡੀ ਆਪਦੀ?
ਨਹੀਂ ਜੀ, ਮੈਂ ਆਪ ਖਰੀਦੀ ਸੀ, ਕੁਛ ਮੇਰਾ ਬੇਟਾ ਬਾਹਰੋਂ ਆਇਆ ਸੀਗਾ, ਕੁਛ ਉਹ ਲੈ ਕੇ ਆਇਆ ਸੀ ਜੀ।
ਠੀਕ ਹੈ ਜੀ, ਤੁਸੀਂ ਜਗ੍ਹਾ ਖਰੀਦੀ?
ਹਾਂਜੀ, ਜਗ੍ਹਾ ਖਰੀਦੀ ਸੀ। ਹਾਂਜੀ, ਮੁੱਲ ਪੈ ਗਿਆ ਸੀ।
ਉਹ ਜਗ੍ਹਾ ਦਾ ਮੁੱਲ ਪੈ ਗਿਆ ਹੋਊਗਾ।
ਹਾਂਜੀ, ਵੇਚ ਆਂਦੀ ਸੀ ਜਗ੍ਹਾ ਮੈਂ।
ਤੁਸੀਂ ਵੇਚਤੀ।
ਹਾਂਜੀ।
ਅੱਛਾ, ਜਦੋਂ ਤੁਹਾਨੂੰ ਇਹਨਾਂ ਚੀਜ਼ਾਂ ਬਾਰੇ ਨੌਲੇਜ ਨਹੀਂ ਸੀਗੀ, ਟਰੱਕ ਬਾਰੇ ਜਾਂ ਇਹ ਜੋ ਵੀ ਹੁੰਦਾ ਨਾ ਟਰਾਂਸਪੋਰਟ ਦਾ, ਹੁਣ ਸਾਡਾ ਵੀ ਕੰਮ, ਸਾਨੂੰ ਵੀ ਨਹੀਂ ਨੌਲੇਜ, ਫਿਰ ਤੁਸੀਂ ਇਸ ਕੰਮ ਦੇ ਵਿੱਚ ਕਿਉਂ ਪੈਸੇ ਲਾਏ ਜੀ, ਕਿਉਂ ਇਨਵੈਸਟਮੈਂਟ ਕੀਤੀ?
ਮੈਂ ਜੀ ਉਹਨਾਂ ਦੀਆਂ ਗੱਲਾਂ 'ਚ ਆ ਗਈ, ਮੈਨੂੰ ਚੱਕ ਚਕਾ ਕੇ ਬਸ ਦਵਾਤੀ, ਤੇਰੇ ਨਾਲ ਐਂ ਹੋਊਗਾ, ਤੈਨੂੰ ਇੰਨਾ ਫਾਇਦਾ ਹੋਊਗਾ, ਤੂੰ ਵਧੀਆ ਰੋਟੀ ਖਾਏਂਗੀ, ਤੂੰ ਹੁਣ ਪੈ ਜਾਊਗੀ, ਕੰਮ ਧੰਦਾ ਤੇਰੇ ਕੋਲ ਹੋਣਾ ਨਹੀਂ। ਹੋ ਵੀ ਪੈ ਜਾਏਗੀ, ਨਹੀਂ ਮੈਥੋਂ ਤੁਰਿਆ ਫਿਰਿਆ ਜਾਂਦਾ, ਖੜ ਵੀ ਨਹੀਂ ਸਕਦੀ ਮੈਂ।
ਠੀਕ ਹੈ ਜੀ।
ਬਸ ਐਂ ਚੱਕਰ ਦੇ ਵਿੱਚ ਆ ਗਈ, ਗੱਲਾਂ 'ਚ ਆ ਕੇ ਤੇ ਮੈਂ ਲੈ ਲਿਆ।
ਤੁਸੀਂ ਟਰਾਲਾ ਲੈ ਲਿਆ?
ਟਰਾਲਾ ਲੈ ਲਿਆ, ਹਾਂਜੀ, ਮੈਂ ਅਠਾਰਾਂ ਚੱਕਾ।
ਠੀਕ ਹੈ ਜੀ।
ਹਾਂਜੀ।
ਹੁਣ ਜਿਹੜੀ ਤੁਹਾਡੇ ਨਾਲ ਇਹ ਘਟਨਾ ਘਟੀ ਹੈ, ਤੁਹਾਡਾ ਜਿਹੜਾ ਮਾਲ ਪਾਇਆ ਸੀ ਉਹ ਭਿੱਜ ਗਿਆ ਨਾ, ਉਹਦਾ ਤੁਹਾਨੂੰ ਖਰਚਾ ਪੈ ਗਿਆ, ਤੁਹਾਡਾ ਤੇਲ ਕੱਢ ਲਿਆ ਗਿਆ, ਟਾਇਰ ਲਾਹ ਲਿੱਤੇ ਗਏ।
ਹਾਂਜੀ।
ਇਸ ਤੋਂ ਬਾਅਦ ਤੁਸੀਂ ਫਿਰ ਅੱਗੇ ਕੀ ਤੁਹਾਡਾ ਪ੍ਰੋਸੈਸ ਰਿਹਾ, ਤੁਸੀਂ ਕਾਰਵਾਈ ਲਈ ਕਿੱਥੇ ਗਏ, ਕਿਹਨਾਂ ਨਾਲ ਗੱਲਬਾਤ ਕੀਤੀ?
ਮੈਂ ਜੀ ਕੋਈ ਪੱਤਰਕਾਰ ਨਹੀਂ ਛੱਡਿਆ, ਕੋਈ ਮੈਂਬਰ ਸਰਪੰਚ, ਕੋਈ ਪ੍ਰਧਾਨ ਨਹੀਂ ਛੱਡਿਆ, ਕੋਈ ਥਾਣਾ ਨਹੀਂ ਛੱਡਿਆ ਗਾ। ਐਸ ਐਸ ਪੀ ਸਾਹਿਬ ਕੋਲੇ ਗਈ ਹਾਂ, ਕੋਈ ਸੁਣਾਈ ਨਹੀਂ ਹੋਈ ਮੇਰੀ, ਅੱਜ ਤੱਕ ਵੀ ਨਹੀਂ ਹੋਈ।
ਪਹਿਲਾਂ ਥਾਣੇ 'ਚ ਗਏ ਸੀ ਲੋਕਲ?
ਹਾਂਜੀ, ਲੋਕਲ ਥਾਣੇ ਵੀ ਮੈਂ ਗਈ, ਘੱਲ ਕਲਾਂ, ਸ਼ਤਨ ਮੋਗਾ, ਫਿਰ ਜੀ ਮੈਂ ਬਾਘੇ ਵਾਲੇ ਵੀ ਗਈ, ਬਾਘੇ ਵਾਲੇ ਉਹਨਾਂ ਨੇ ਛੇ ਰੱਖੀ ਹੈ ਮੇਰੇ ਇੱਕ ਮਹੀਨਾ ਦਰਖਾਸਤ, ਤੇ ਉਹਨਾਂ ਨੇ ਵੀ ਮੈਨੂੰ ਕੋਈ ਨਿਆਂ ਨਹੀਂ ਦਿੱਤਾ।
ਅੱਛਾ। ਹੂੰ।
ਮੁੜ ਕੇ ਮੈਨੂੰ ਕਹਿੰਦੇ ਘੱਲੀ ਜਾ। ਫਿਰ ਐਸ ਐਸ ਪੀ ਸਾਹਿਬ ਕੋਲੇ ਗਈ ਹਾਂ, ਹਜੇ ਤੱਕ ਮੇਰਾ ਕੁਛ ਨਹੀਂ ਬਣਿਆ ਗਾ, ਕੋਈ ਸੁਣਾਈ ਨਹੀਂ ਹੋਈ ਮੇਰੀ।
ਜਿਹੜੀ ਤੁਸੀਂ ਦਰਖਾਸਤ ਦਿੱਤੀ ਉਹਦੀਆਂ ਕਾਪੀਆਂ ਹੈਗੀਆਂ ਤੁਹਾਡੇ ਕੋਲ?
ਹਾਂਜੀ, ਉਹਦੀ ਕਾਪੀ ਮੇਰੇ ਕੋਲ ਪਈਆਂ, ਐਸ ਐਸ ਪੀ ਸਾਹਿਬ ਵਾਲੀ ਪਈ ਹੈ ਤੇ ਥਾਣੇ ਵਾਲੀਆਂ ਵੀ ਪਈਆਂ।
ਕੀ ਕੀ ਪ੍ਰਸ਼ਾਸਨ ਨੇ ਕੀ ਕਿਹਾ ਤੁਹਾਨੂੰ, ਕੀ ਉਮੀਦ ਦਿੱਤੀ ਹੈ?
ਮੈਨੂੰ ਤਾਂ ਜੀ ਕੋਈ ਵੀ ਉਮੀਦ ਨਹੀਂ ਦਿੰਦੇ ਕਿ ਜੇ ਤਾਂ ਮੈਂ ਬਾਘੇ ਵਾਲੇ ਦਰਖਾਸਤ ਦਿੱਤੀ, ਉਹ ਕਹਿੰਦੇ ਘੱਲੀ ਜਾ, ਘੱਲਾਂ ਵਾਲੇ ਕਹਿੰਦੇ ਤੂੰ ਬਾਘੇ ਵਾਲੇ ਜਾ। ਬਸ ਐਂ ਮੈਨੂੰ ਸੰਨੇ ਸਾਨੀ ਰੋਲੀ ਫਿਰਦੇ। ਐਸ ਐਸ ਪੀ ਸਾਹਿਬ ਦੇ ਗਈ, ਉਹਨਾਂ ਨੇ ਘੱਲਾਂ ਨੂੰ ਮਾਰ ਕਰਤੀ, ਹੁਣ ਇਹ ਨਹੀਂ ਸੁਣਦੇ ਮੇਰੀ। ਗੁਰਦੇਵ ਸਿੰਘ ਐਸ ਆਈ ਕੋਲੇ ਦਰਖਾਸਤ ਹੈ, ਮੇਰੀ ਗੱਲ ਹੀ ਨਹੀਂ ਸੁਣਦੇ।
ਹੁਣ ਕੀ ਕੰਡੀਸ਼ਨ ਆ ਤੁਹਾਡੀ? ਇੰਨਾ ਵੱਡਾ ਸਾਧਨ ਲੱਖਾਂ ਰੁਪਈਆਂ ਦਾ ਖੜਾ, ਫਿਰ ਤੁਸੀਂ ਤਾਂ ਕਹਿੰਦੇ ਕਿਸ਼ਤਾਂ ਵੀ ਆਉਂਦੀਆਂ ਹੋਣੀਆਂ।
ਕਿਸ਼ਤਾਂ ਜੀ ਮੇਰੀਆਂ ਦੋ ਟੁੱਟ ਗਈਆਂ, ਗੱਡੀ ਮੇਰੇ ਬਾਹਰ 'ਚ ਖੜੀ ਆ।
ਕਿੰਨੀ ਕਿਸ਼ਤ ਹੈ ਜੀ ਇਹਦੀ?
ਗੱਡੀ ਹੈ, ਕਿਸ਼ਤ ਹੈਗੀ ਜੀ ਮੇਰੀ ਚਾਲੀ ਹਜ਼ਾਰ ਰੁਪਈਆ, ਇਕਤਾਲੀ।
ਠੀਕ ਹੈ ਜੀ। ਕਿ ਕਿੰਨੀ ਕੁ ਤਕਲੀਫ ਚ ਹੁਣ ਫਿਰ ਤੁਸੀਂ?
ਮੈਂ ਜੀ ਬਹੁਤ ਤਕਲੀਫ ਦੇ ਵਿੱਚ, ਬਹੁਤ ਜ਼ਿਆਦਾ ਹੀ ਪਰੇਸ਼ਾਨ ਆ ਮੈਂ। ਹਾਂਜੀ, ਟਾਇਰਾਂ ਲੋ ਗੱਡੀ ਖੜੀ ਹੈ, ਦੋ ਮਹੀਨੇ ਹੋ ਗਏ ਗੱਡੀ ਖੜੀ ਨੂੰ ਮੈਨੂੰ।
ਟਾਇਰ ਲਾਹ ਕੇ ਵੇਚਤੇ ਹੈ?
ਟਾਇਰ ਵੀ ਲਾਹ ਕੇ ਵੇਚਤੇ।
ਠੀਕ ਹੈ। ਜਦੋਂ ਤੁਹਾਡੇ ਤੁਸੀਂ ਗ- ਗੱਡੀ ਦਿੱਤੀ ਆ ਉਹਨੂੰ ਬੰਦੇ ਨੂੰ ਲਿਜਾਣ ਵਾਸਤੇ, ਡਰਾਈਵਰ ਨੂੰ, ਤੁਹਾਡੇ ਕੋਲੇ ਉਦੋਂ ਪਹਿਲਾਂ ਤਾਂ ਕੋਈ ਫੋਟੋ ਵਗੈਰਾ ਹੈਗਾ, ਕੋਈ ਸਬੂਤ ਹੈਗਾ ਤੁਹਾਡੇ ਕੋਲ
ਹਾਂਜੀ, ਫੋਟੋ ਹੈਗੀਆਂ ਲੱਦੀ ਗੱਡੀ ਦੀ, ਉਹਨੇ ਫੋਟੋ ਮੈਨੂੰ ਖਿੱਚ ਕੇ ਪਾਈਆਂ ਸੀ ਉੱਤੋਂ।
ਟਾਇਰਾਂ ਟੂਰਾਂ ਦੀ?
ਟਾਇਰਾਂ ਦੀ, ਹਾਂਜੀ।
ਅੱਛਾ।
ਟਾਇਰਾਂ ਦੀ ਪੂਰੀ ਲੱਦੀ ਗੱਡੀ ਦੀ ਫੋਟੋ ਖਿੱਚ ਕੇ ਪਹਿਲੇ ਦਿਨ ਪਾਈ ਉਹਨੇ ਮੈਨੂੰ, ਤੇ ਉਹ ਗੱਡੀ ਦੀ ਫੋਟੋ ਹੈਗੀ ਹੈ ਜੀ ਮੇਰੇ ਕੋਲ, ਵਧੀਆ ਸਹੀ ਸਲਾਮਤ ਟਾਇਰ ਆ ਮੇਰੇ।
ਠੀਕ ਹੈ ਜੀ। ਠੀਕ ਹੈ ਜੀ।
ਉਸ ਤੋਂ ਬਾਅਦ ਦੇ ਵਿੱਚ ਜਿਹੜੀ ਲੈ ਕੇ ਆਇਆ ਗੱਡੀ, ਉਹ ਉਹ ਵੀ ਮੇਰੇ ਕੋਲ ਟਾਇਰ ਫੋਟੋ ਪਈ ਹੈ ਜੀ।
ਸਾਡੇ ਚੈਨਲ ਦੇ ਮਾਧਿਅਮ, ਸਾਡੇ ਚੈਨਲ ਨੂੰ ਬਹੁਤ ਜਥੇਬੰਦੀਆਂ ਦੇਖਦੀਆਂ ਜੀ, ਬਹੁਤ ਆਪਣੇ ਜਿਹੜੇ ਗਰੀਬ ਪਰਿਵਾਰ ਆ ਹਨਾ, ਉਹਨਾਂ ਨਾਲ ਸੰਬੰਧਿਤ ਜਥੇਬੰਦੀਆਂ ਦੇਖਦੀਆਂ, ਸਾਡੇ ਅੰਬੇਡਕਰਵਾਦੀ ਭਰਾ ਹਨਾ, ਸਾਡੇ ਜਿਹੜੇ ਨਿਹੰਗ ਸਿੰਘ ਜਥੇਬੰਦੀਆਂ ਉਹ ਦੇਖਦੇ ਆ। ਕੀ ਅਪੀਲ ਕਰਨਾ ਚਾਹੁੰਦੇ ਹੋ ਤੁਸੀਂ, ਜਿਹੜੀਆਂ ਨਿਆਂ ਪਸੰਦ ਲੋਕ ਨੇ ਜਾਂ ਆਪਣੇ ਸਮਾਜ ਦੇ ਜਿਹੜੇ ਲੀਡਰ ਨੇ, ਕੀ ਅਪੀਲ ਕਰਦੇ ਹੋ ਉਹਨਾਂ ਨੂੰ?
ਮੈਂ ਤਾਂ ਜੀ ਹੱਥ ਬੰਨ੍ਹ ਕੇ ਬੇਨਤੀ ਕਰਦੀ, ਬਸ ਮੈਨੂੰ ਟਾਇਰ ਹੀ ਲਵਾ ਕੇ ਦਿੱਤੇ ਜਾਣ।
ਮੇਰੀ ਗੱਡੀ ਚੱਲ ਪਵੇ, ਮੈਂ ਕਿਸ਼ਤਾਂ ਮੈਂ ਆਪੇ ਲਾ ਲੂੰਗੀ। ਬਸ ਇਹੀ ਮੇਰੀ ਬੇਨਤੀ, ਬਸ ਇੰਨੀ ਕੁ ਮੇਰੀ ਮਦਦ ਕੀਤੀ ਜਾਵੇ। ਮਿਹਨਤੀ ਆ ਬਸ ਮੇਰੀ। ਗੱਡੀ ਰੋਡ ਤੇ ਚੜ੍ਹ ਜੂ, ਕਿਸ਼ਤਾਂ ਮੈਂ ਆਪੇ ਹੌਲੀ ਹੌਲੀ ਲਾ ਦੂੰਗੀ।
ਠੀਕ ਹੈ ਜੀ।
ਹਾਂਜੀ।
ਤੁਸੀਂ ਕਾਰਵਾਈ ਨਹੀਂ ਕਰਵਾਉਣਾ ਚਾਹੁੰਦੇ ਕਿਸੇ?
ਕਾਰਵਾਈ ਕਰਾਉਣੀ ਚਾਹੁੰਦੇ ਜੀ, ਡਰਾਈਵਰ ਨੂੰ ਫੜਦੇ ਹੀ ਨਹੀਂ ਜੀ ਉਹਨੂੰ।
ਨਹੀਂ, ਤੁਸੀਂ ਕਾਰਵਾਈ ਕਰਾਉਣ 'ਚ ਮਦਦ ਚਾਹੁੰਦੇ ਆ ਕਿ ਟਾਇਰ ਪਾਉਣਾ ਚਾਹੁੰਦੇ ਆ?
ਮੈਂ ਜੀ ਟਾਇਰ ਵੀ ਪਾਉਣੇ ਚਾਹੁੰਦੀ, ਮੇਰੀ ਕੋਈ ਸੇਵਾਦਾਰ ਉੱਠ ਕੇ ਮੇਰੀ ਮਦਦ ਕਰਕੇ ਤੇ ਮੇਰੇ ਟਾਇਰ ਪਵਾ ਕੇ ਦਿੱਤੇ ਜਾਣ, ਪਰ ਅੱਧੇ ਹੀ ਪਵਾ ਕੇ ਜਾਣ ਦਿੱਤੇ ਜਾਣ। ਮੈਂ ਨਹੀਂ ਕਹਿੰਦੀ ਮੈਂ ਨਵੇਂ ਲਵਾ ਦੇਣ, ਪੁਰਾਣੇ ਟਾਇਰ ਮੈਨੂੰ ਅੱਧੇ ਅੱਧੇ ਲਵਾ ਦੇਣ, ਮੇਰੀ ਗੱਡੀ ਚੱਲ ਪਵੇ।
ਠੀਕ ਹੈ। ਡਰਾਈਵਰ ਹੈਗਾ ਤੁਹਾਡੇ ਕੋਲੇ?
ਹਾਂਜੀ, ਡਰਾਈਵਰ ਲੈ ਲਾਂਗੇ ਜੀ, ਡਰਾਈਵਰ ਹੈਗਾ ਜੀ।
ਠੀਕ ਹੈ।
ਹਾਂਜੀ, ਡਰਾਈਵਰ ਹੈਗਾ।
ਤੁਸੀਂ ਮਤਲਬ ਇਹ ਚਾਹੁੰਦੇ ਆ ਵੀ ਜਿਹੜੀਆਂ ਜਥੇਬੰਦੀਆਂ ਤੁਹਾਨੂੰ ਇਨਸਾਫ ਦਿਵਾਉਣ ਤੇ ਜਾਂ ਤੁਹਾਡੀ ਮੰਨ ਕੇ ਚਲੋ ਆਰਥਿਕ ਤੌਰ ਤੇ ਮਦਦ ਕਰਨ ਵੀ ਤੁ- ਤੁਹਾਡਾ ਜਿਹੜਾ ਕੰਮ ਚੱਲ ਪਿਆ ਨਾ, ਗਰੀਬ ਗਰੀਬ ਮਾਰਨਾ।
ਹਾਂਜੀ, ਮੇਰੇ ਜੀ ਗੱਡੀ ਜੇ ਲੈ ਗਏ ਫਾਈਨੈਂਸ ਵਾਲੇ ਤੇ ਮੇਰੇ ਤਾਂ ਪੈਸੇ ਵੀ ਮਰ ਜਾਣੇ ਆ ਤੇ ਮੇਰੀ ਜਿਹੜਾ ਮੇਰਾ ਨੁਕਸਾਨ, ਮੇਰੇ ਕਰਜ਼ਾ ਸਿਰ ਚੜ ਗਿਆ ਮੇਰੇ, ਉਹ ਵੀ ਮੇਰੇ ਸਿਰ ਰਹਿ ਜਾਣਾ ਤੇ ਮੈਂ
ਕਿੰਨੀ ਡਾਊਨ ਪੇਮੈਂਟ ਕਿੰਨੀ ਭਰੀ ਤੁਸੀਂ?
ਡਾਊਨਮੈਂਟ ਪੇਮੈਂਟ ਜੀ ਅਸੀਂ ਦੋ ਭਰੀ ਆ।
ਦੋ ਲੱਖ ਰੁਪਏ।
ਹਾਂਜੀ, ਦੋ ਲੱਖ ਮੇਰਾ ਉਹ ਜਾਣਾ ਏ ਤੇ ਮੈਂ ਤਿੰਨ ਢਾਈ ਲੱਖ ਦੇ ਊਂ ਥੱਲੇ ਆ ਗਈ ਆ ਮੈਂ।
ਨਹੀਂ, ਜਿਵੇਂ ਹੁਣ ਤੁਸੀਂ ਜਗ੍ਹਾ ਵੇਚੀ ਸੀਗੀ, ਤੁਹਾਡੇ ਕੋਲੇ ਚਲੋ ਪੈਸੇ ਸੀਗੇ ਹਨਾ, ਤੁਸੀਂ ਬਹੁਤ ਵੱਡੀ ਗਲਤੀ ਕੀਤੀ ਹੈ। ਲੋਕਾਂ ਨੂੰ ਕੀ ਸਿੱਖਿਆ ਦੇਣਾ ਚਾਹੁੰਦੇ ਹੋ ਤੁਸੀਂ ਵੀ ਇਹ ਅਜਿਹਾ ਕਰਨਾ ਚਾਹੀਦਾ ਵੀ ਜਿਹੜੇ ਕੰਮ ਬਾਰੇ ਆਪਾਂ ਨੂੰ ਜਾਣਕਾਰੀ ਨਹੀਂ ਉਹ ਕੰਮ ਕਰਨਾ ਚਾਹੀਦਾ?
ਹਾਂਜੀ, ਮੈਂ ਸਿੱਖਿਆ ਦਿੰਦੀ ਆ ਵੀ ਕਿਸੇ ਨੂੰ ਇਹ ਜਿਹਾ ਕੰਮ ਕਰਨਾ ਹੀ ਨਹੀਂ ਚਾਹੀਦਾ, ਕਿਸੇ ਦੇ ਮਗਰ ਲੱਗ ਕੇ ਜਿਹੜਾ ਮੈਂ ਕਰ ਬੈਠੀ ਆ।
ਜਿਹੜੇ ਕੰਮ ਬਾਰੇ ਆਪਾਂ ਨੂੰ ਜਾਣਕਾਰੀ ਨਹੀਂ।
ਹਾਂਜੀ, ਜਿਹੜੇ ਕੰਮ ਬਾਰੇ ਬਾਰੇ ਜਾਣਕਾਰੀ ਨਹੀਂ, ਮੈਂ ਉਹ ਕਰ ਕਿਸੇ ਨੂੰ ਵੀ ਕਹਿੰਦੀ ਕਰੇ ਹੀ ਨਾ ਬਸ ਉਹ ਕੰਮ। ਮੈਂ ਮਿਹਨਤੀ ਆ ਬਸ ਮੇਰੀ ਸਾਰਿਆਂ ਦੇ ਅੱਗੇ।
ਸੋ ਸਾਥੀਓ, ਇਹ ਭੈਣ ਜੀ ਦੀ ਕਹਾਣੀ ਤੁਸੀਂ ਸੁਣੀ ਆ, ਮਤਲਬ ਬਹੁਤ ਤੁਸੀਂ ਆਪ ਸੋਚ ਕੇ ਵੇਖੋ ਵੀ ਇੱਕ ਗੀ- ਗਰੀਬ ਪਰਿਵਾਰ ਨੇ ਆਪਦਾ ਥੋੜਾ ਜਿਹਾ ਜਿਹੜਾ ਆਪਣੇ ਕੋਲੇ ਜਗ੍ਹਾ ਕਿੰਨੀ ਕੁ ਹੁੰਦੀ ਹੈ ਗਰੀਬ ਬੰਦਿਆਂ ਕੋਲੇ, ਉਹ ਜਗ੍ਹਾ ਵੇਚ ਕੇ ਇਹਨਾਂ ਨੇ ਵਿਚਾਰੀ ਭੈਣ ਨੇ ਤੁਹਾਨੂੰ ਨਾਲ ਸ਼ਾਟ ਲਾਇਆ ਸੀ, ਦੁਬਾਰਾ ਫੇਰ ਦਿਖਾ ਦਿੰਨੇ ਆ। ਜਿਹੜੇ ਇਹਨਾਂ ਦੇ ਜਿਹੜੇ ਮੰਨ ਕੇ ਚਲੋ ਇਹਨਾਂ ਦੇ ਅ, ਲੱਤਾਂ ਤੋਂ ਵਿਚਾਰੇ ਅਪਾਹਿਜ ਆ ਇਹ ਇਹ ਲ- ਲੱਤਾਂ ਤੋਂ ਜਿਹੜੇ ਅਪਾਹਿਜ ਆ ਵਿਚਾਰੇ ਹਨਾ। ਤੇ ਫਿਰ ਇਹਨਾਂ ਨੇ ਜਿਹੜਾ ਇਹ ਜਿਹੜਾ ਇਹਨਾਂ ਕੋਲੇ ਚਾਰ ਰੁਪਈਏ ਸੀਗੇ ਉਹ ਇਹਨਾਂ ਨੇ ਗੱਡੀ ਲੈ ਲਈ। ਇਹਨਾਂ ਨੂੰ ਕਿਸੇ ਨੇ ਕਹਿ ਤਾ, ਚਲੋ ਕੋਈ ਵੀ ਬੰਦਾ ਹਨਾ, ਉਹਨੂੰ ਐ ਹੁੰਦਾ ਕਿ ਸਾਡਾ ਬਿਜ਼ਨਸ ਚੱਲੇ, ਚਲੋ ਸਾਡਾ ਵੀ ਜਵਾਕ ਪਾਲ ਜਾਣਗੇ, ਪਰ ਇਹਨਾਂ ਨੂੰ ਜਾਣਕਾਰੀ ਹੈ ਨਹੀਂ ਸੀ ਇਸ ਮਸਲੇ ਬਾਰੇ। ਗੱਡੀਆਂ ਤਾਂ ਵੱਡਿਆਂ ਵੱਡਿਆਂ ਨੂੰ ਫੇਲ ਕਰ ਦਿੰਦੇ ਆ, ਅਸੀਂ ਦੇਖਿਆ ਨਾ, ਗੱਡੀਆਂ ਚਲਾਉਣੀਆਂ ਬਹੁਤ ਔਖੀਆਂ, ਟਰਾਂਸਪੋਰਟ ਦਾ ਕੰਮ ਕੋਈ ਛੋਟੀ ਮੋਟੀ ਗੱਲ ਨਹੀਂ, ਪਰ ਭੈਣ ਜੀ ਵਿਚਾਰੇ ਅਨਪੜ੍ਹ, ਇਹਨਾਂ ਨੂੰ ਨਹੀਂ ਪਤਾ ਸੀ ਗੱਲਬਾਤ ਦਾ। ਸੋ ਅਸੀਂ ਸਮਾਜਿਕ ਜਥੇਬੰਦੀਆਂ ਨੂੰ ਅਪੀਲ ਕਰਦੇ ਹਾਂ ਇਹਨਾਂ ਦੀ ਮਦਦ ਕੀਤੀ ਜਾਵੇ, ਉਸ ਡਰਾਈਵਰ ਤੇ ਜਿਹੜੇ ਬਣਦੀ ਕਾਰਵਾਈ ਕੀਤੀ ਜਾਵੇ। ਔਰ ਇਹਦੇ ਨਾਲ ਹੀ ਜੇ ਕੋਈ ਬੰਦਾ ਜਿਹੜੀ ਇਹਨਾਂ ਨੇ ਡਾਊਨ ਪੇਮੈਂਟ ਭਰੀ ਹੈ ਦੋ ਲੱਖ ਰੁਪਈਆ, ਅਸੀਂ ਤਾਂ ਇਹੀ ਕਹਿੰਦੇ ਆ ਵੀ ਭੈਣ ਜੀ ਤੁਸੀਂ ਇਸ ਕੰਮ ਨੂੰ ਛੱਡੋ, ਕੋਈ ਹੋਰ ਬੰਦਾ ਜਿਹੜਾ ਤੁਹਾਡਾ ਦੋ ਲੱਖ ਰੁਪਈਆ ਉਹ ਐਡਜਸਟਮੈਂਟ ਹੋ ਜਾਏ, ਗੱਡੀ ਤੁਸੀਂ ਕਿਸੇ ਨੂੰ ਦੇ ਦਿਓ, ਕੋਈ ਹੋਰ ਕਿਸ਼ਤਾਂ ਭਰ ਲਓ, ਜਿਹਨੂੰ ਜਾਣਕਾਰੀ ਆ ਉਹ ਕੰਮ ਚਲਾ ਲੂਗਾ। ਅਸੀਂ ਤਾਂ ਇਹ ਅਪੀਲ ਕਰਦੇ ਆ। ਬਾਕੀ ਸਾਰੇ ਸਾਥੀਆਂ ਨੂੰ ਇਹ ਕਹਿੰਦੇ ਆ ਸਾਡੇ ਚੈਨਲ ਦੇ ਮਾਧਿਅਮ ਰਾਹੀਂ ਕਿ ਇਹਨਾਂ ਦੀ ਮਦਦ ਜਿਹੜੀ ਉਹ ਕੀਤੀ ਜਾਵੇ, ਕਿਉਂਕਿ ਇੱਕ ਪਰਿਵਾਰ ਜਿਹੜਾ ਉਹ ਬਰਬਾਦ ਹੋ ਜਾਊਗਾ ਜੇਕਰ ਆਪਾਂ ਅੱਜ ਇਸ ਭੈਣ ਦੇ ਨਾਲ ਨਾ ਖੜੇ। ਚਾਹੁੰਦੇ ਆ ਵੀ ਜਿਹੜੀ ਇਹਨਾਂ ਦੀ ਅਹ ਜਿਹੜੀ ਅਸੀਂ ਅੱਜ ਕਵਰਿੰਗ ਕੀਤੀ ਹੈ, ਇਹਨੂੰ ਵੱਧ ਤੋਂ ਵੱਧ ਸ਼ੇਅਰ ਕਰੋ, ਵੱਧ ਤੋਂ ਵੱਧ ਜਥੇਬੰਦੀਆਂ ਨਾਲ ਸ਼ੇਅਰ ਕਰੋ ਤਾਂ ਕਿ ਭੈਣ ਜਿਹੜੀ ਇਹਨਾਂ ਦੀ ਮਦਦ ਹੋ ਸਕੇ। ਭੈਣ ਜੀ, ਤੁਸੀਂ ਨੰਬਰ ਬੋਲ ਦਿਓ ਇੱਕ ਵਾਰੀ।
ਬਿਆਸੀ ਛੇ ਸੌ ਚਾਲੀ ਜੀ, ਬਾਨਵੇਂ ਛੇ ਸੰਤਾਲੀ।
ਸੋ ਇਹ ਭੈਣ ਜੀ ਨੇ ਆਪਣਾ ਨੰਬਰ ਬੋਲਤਾ ਜੀ, ਕੋਈ ਵੀ ਜਿਹੜਾ ਸਾਥੀ ਹੈ ਜੋ ਇਹਨਾਂ ਦੀ ਮਦਦ ਕਰ ਸਕਦਾ ਜ਼ਰੂਰ ਕਰੇ। ਸੋ ਸਾਰੇ ਸਾਥੀਆਂ ਦਾ ਅਸੀਂ ਬਹੁਤ ਬਹੁਤ ਧੰਨਵਾਦ ਕਰਦੇ ਹਾਂ। ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਨਾ। ਜੈ ਭੀਮ, ਜੈ ਭਾਰਤ।